ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲ ਜਿਹੜੀ ਕਰਨੀ ਆਪਾਂ ਇੱਕ ਪਰਦੇਸੀ ਪਰਿਵਾਰ ਦੀ ਕਰਨੀ ਹੈ, ਜੋ ਕਿ ਪੰਜਾਬ ਤੋਂ ਉਧਰ ਬਾਹਰ ਗਿਆ ਹੋਇਆ ਸੀ ਤੇ ਖਾੜਕੂਵਾਦ ਵੇਲੇ ਉਹਨੇ ਕਿੰਨੀ ਸੇਵਾ ਕੀਤੀ ਖਾੜਕੂਆਂ ਦੀ, ਸਿੰਘਾਂ ਦੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਊ ਦਲਜੀਤ singh ਦੱਸਦੇ ਨੇ, ਕਹਿੰਦੇ ਵੀ ਇਹ ਇੱਕ ਪ੍ਰਵਾਸੀ ਪਰਿਵਾਰ ਦੀ ਕਹਾਣੀ ਹੈ ਜੋ ਇੰਗਲੈਂਡ ਵਿੱਚ ਰਹਿੰਦਾ ਸੀ। ਮੀਆਂ ਬੀਵੀ ਤੇ ਤਿੰਨ ਮੁੰਡੇ ਸਨ। ਪਿੱਛੋਂ ਹੁਸ਼ਿਆਰਪੁਰ ਕੋਲ ਇੱਕ ਕਸਬੇ ਵਿੱਚ ਰਹਿੰਦੇ ਸਨ। ਇੱਥੇ ਇਹਨਾਂ ਦੀ ਚੰਗੀ ਜ਼ਮੀਨ ਸੀ। ਛੋਟਾ ਮੁੰਡਾ ਖੇਤੀ ਦਾ ਕੰਮ ਕਰਦਾ ਸੀ ਅਤੇ ਬਾਹਰ ਵੀ ਚਲਿਆ ਜਾਂਦਾ ਸੀ। ਵੱਡੇ ਦੋਵੇਂ ਮੁੰਡੇ ਬਾਹਰ ਸਨ। ਇਹਨਾਂ ਨੇ ਦੋਵੇਂ ਥਾਂ ਇੰਗਲੈਂਡ ਤੇ ਇੱਥੇ ਆਪਣਾ ਵਸੇਬਾ ਰੱਖਿਆ ਹੋਇਆ ਸੀ। ਉਹਨਾਂ ਦੇ ਜੀਵਨ ਨੂੰ ਵੇਖ ਕੇ ਕੋਈ ਨਹੀਂ ਸੀ ਕਹਿ ਸਕਦਾ ਕਿ ਇਹ ਖਾਲਿਸਤਾਨ ਦੇ ਪੱਕੇ ਸਮਰਥਕ ਹੋਣਗੇ ਤੇ ਇਹਨਾਂ ਕੋਲ ਸਿੰਘਾਂ ਦੀ ਠਾਹਰ ਹੋਵੇਗੀ। ਪੂਰਾ ਪਰਿਵਾਰ ਜ਼ਮਾਨੇ ਦੇ ਰੰਗ ਢੰਗ ਦੇ ਹਾਣ ਦਾ ਸੀਗਾ। ਇਲਾਕੇ ਵਿੱਚ ਖਾਸ ਕਰ ਹਿੰਦੂਆਂ ਨਾਲ ਬਹੁਤ ਮਿਲਵਰਤਨ ਸੀ। ਭੈਣ ਜੀ ਹਿੰਦੂ ਔਰਤਾਂ ਦੀਆਂ ਪਾਰਟੀਆਂ ਤੇ ਕਲੱਬਾਂ ਵਿੱਚ ਜਾਂਦੇ ਸਨ ਅਤੇ ਸਾਨੂੰ ਉਹ ਦੱਸਿਆ ਕਰਦੇ ਸਨ ਕਿ ਉਹ ਕਿਵੇਂ ਸੋਚਦੇ ਨੇ। ਭਾਜੀ ਹੋਰਾਂ ਦੀ ਉਮਰ ਕੋਈ 60-65 ਸਾਲ ਦੀ ਸੀ ਅਤੇ ਭੈਣ ਜੀ 45-50 ਸਾਲ ਦੇ ਸਨ ਤੇ ਮੁੰਡੇ ਸਾਰੇ ਜਵਾਨ ਸਨ। ਭਾਜੀ ਦਿਲ ਦੀ ਬਿਮਾਰੀ ਦੇ ਮਰੀਜ਼ ਸਨ ਅਤੇ ਮੰਜੇ ਤੇ ਹੀ ਰਹਿੰਦੇ ਸਨ, ਪਰ ਭੈਣ ਜੀ ਉਹਨਾਂ ਦੀ ਬੜੀ ਸੇਵਾ ਕਰਦੇ ਸਨ। ਇੰਗਲੈਂਡ ਵਿੱਚ ਉਹ ਇੰਜੀਨੀਅਰ ਸਨ ਤੇ ਕਾਫੀ ਲੰਬੀ ਨੌਕਰੀ ਕੀਤੀ ਉਹਨਾਂ ਨੇ। ਇੱਥੇ ਉਹ ਸੰਘਰਸ਼ ਕਰਕੇ ਹੀ ਆਏ ਸਨ ਕਿ ਕਿਸੇ ਤਰ੍ਹਾਂ ਸਿੰਘਾਂ ਦੀ ਮਦਦ ਕੀਤੀ ਜਾਵੇ। ਭਾਜੀ ਬਹੁਤ ਉੱਚੇ ਕਿਰਦਾਰ ਦੇ ਸੂਝਵਾਨ ਬੰਦੇ ਸਨ, ਜਿਵੇਂ ਕਿ ਕੋਈ ਬੰਦਾ ਜੰਮਦਿਆਂ ਹੀ ਕ੍ਰਾਂਤੀਕਾਰੀ ਹੁੰਦਾ ਹੈ। ਉਹ ਗਰੀਬ ਅਤੇ ਉਹ ਦੱਬੇ ਕੁਚਲੇ ਲੋਕਾਂ ਲਈ ਲੜਨ ਵਾਲਿਆਂ ਦੇ ਸਦਾ ਹਮਾਇਤ ਵਿੱਚ ਖੜਨ ਵਾਲਿਆਂ ਵਿੱਚੋਂ ਸਨ। ਨਕਸਲਵਾਦੀ ਲਹਿਰ ਵੇਲੇ ਵੀ ਉਹਨਾਂ ਨੇ ਯੋਗਦਾਨ ਪਾਇਆ ਸੀ। ਅਸਲ ਵਿੱਚ ਉਹ ਹਕੂਮਤ ਵਿਰੋਧੀ ਸੰਘਰਸ਼ ਦੇ ਕਦਰਦਾਨ ਸਨ। ਉਹ ਬਹੁਤ ਨਰਮ ਅਤੇ ਸਬਰ ਵਾਲੇ ਸਨ। ਉਹਨਾਂ ਨੂੰ ਪਤਾ ਸੀ ਕਿ ਉਹ ਕਿਸੇ ਵੇਲੇ ਵੀ ਪੂਰੇ ਹੋ ਸਕਦੇ ਨੇ, ਪਰ ਫਿਰ ਵੀ ਪੱਛਮ ਦੀ ਬਹੁਤ ਵਧੀਆ ਡਾਕਟਰੀ ਸਹਾਇਤਾ ਛੱਡ ਕੇ ਖਾੜਕੂ ਸੰਘਰਸ਼ ਦਾ ਤਜਰਬਾ ਲੈਣ ਲਈ ਇੱਥੇ ਆਏ। ਉਹ ਸਦਾ ਕੋਈ ਨਾ ਕੋਈ ਕਿਤਾਬ ਪੜ੍ਹਦੇ ਰਹਿੰਦੇ ਸਨ। ਰੋਜ਼ਾਨਾ ਸਾਰੀਆਂ ਅਖਬਾਰਾਂ ਪੜ੍ਹਨੀਆਂ ਤੇ ਚੋਣਵੀਆਂ ਗੱਲਾਂ ਲਿਖ ਕੇ ਸਾਡੇ ਤੱਕ ਪਹੁੰਚਾਉਣੀਆਂ। ਕਿਸੇ ਮਿੱਤਰ ਦੇ ਰਾਹੀਂ ਸਾਡੇ ਨਾਲ ਸੰਪਰਕ ਬਣਿਆ ਅਤੇ ਇਹ ਸਾਡੀ ਪੱਕੀ ਠਾਹਰ ਹੋ ਗਈ। ਸਾਡਾ ਇੱਥੇ ਬਹੁਤ ਦਿਲ ਲੱਗਦਾ ਸੀ ਅਤੇ ਪਰਿਵਾਰ ਵੀ ਬਹੁਤ ਖੁਸ਼ ਹੁੰਦਾ ਸੀ ਅਤੇ ਜੀ ਜਾਨ ਨਾਲ ਸੇਵਾ ਕਰਦੇ ਸਨ। ਭਾਜੀ ਸਾਰੀਆਂ ਗੱਲਾਂ ਬਾਰੇ ਵਿਚਾਰ ਕਰਦੇ ਅਤੇ ਸੰਘਰਸ਼ ਨੂੰ ਹੋਰ ਬਿਹਤਰ ਕਰਨ ਲਈ ਬਹੁਤ ਸੁਝਾਅ ਦਿੰਦੇ ਸਨ। ਬਹੁਤ ਕੀਮਤੀ ਗੱਲਾਂ ਸਾਨੂੰ ਲਿਖ ਕੇ ਦਿੰਦੇ ਅਤੇ ਦੱਸਦੇ ਵੀ। ਉਂਝ ਉਹਨਾਂ ਦਾ ਸੁਭਾਅ ਬਹੁਤ ਘੱਟ ਬੋਲਣ ਵਾਲਾ ਸੀ ਅਤੇ ਸਬਰ ਬਹੁਤ ਵੱਡਾ ਸੀ। ਭੈਣ ਜੀ ਹੋਰੀਂ ਬਹੁਤ ਖੁਸ਼ਮਿਜ਼ਾਜ ਤੇ ਨਿਧੜਕ ਔਰਤ ਸਨ, ਬਹੁਤ ਜ਼ਿਆਦਾ ਸੰਭਾਲ ਤੇ ਪਿਆਰ ਕਰਨ ਵਾਲੇ। ਇਸ ਪਰਿਵਾਰ ਉੱਤੇ ਖੱਬੇ ਪੱਖੀ ਸੰਘਰਸ਼ ਦਾ ਕਾਫੀ ਅਸਰ ਸੀ। ਮੈਨੂੰ ਭੈਣ ਜੀ ਹੋਰਾਂ ਦਾ ਚਰਿੱਤਰ ਕੁਝ ਇਸ ਤਰ੍ਹਾਂ ਦਾ ਲੱਗਦਾ ਜਿਵੇਂ ਗੋਰਕੀ ਦੀ ਕਿਤਾਬ ਮਾਂ ਵਿਚਲੀ ਔਰਤ ਅਤੇ ਸਿੱਖ ਇਤਿਹਾਸ ਵਿਚਲੀਆਂ ਬੀਬੀਆਂ ਦਾ ਸੁਮੇਲ ਹੋ ਗਿਆ ਹੋਵੇ। ਦੋਹਾਂ ਜੀਆਂ ਦੀ ਜੋੜੀ ਕਮਾਲ ਸੀ, ਜਿਵੇਂ ਇੱਕ ਦੂਜੇ ਦੇ ਪੂਰਕ ਸਨ ਤੇ ਇੱਕ ਦੂਜੇ ਦਾ ਬਹੁਤ ਖਿਆਲ ਰੱਖਦੇ ਸਨ। ਉਹਨਾਂ ਨੇ ਸਾਨੂੰ ਬਹੁਤ ਹੀ ਸਵਾਦ ਭਰੇ ਅਤੇ ਭਾਂਤ ਸੁਭਾਤੇ ਖਾਣੇ ਖਵਾਉਣੇ। ਸਾਨੂੰ ਉਹ ਘਰ ਬਿਲਕੁਲ ਆਪਣਾ ਘਰ ਲੱਗਣ ਲੱਗ ਪਿਆ ਸੀ।
ਮਥੁਰਾ ਸਿੰਘ, ਚਰਨਜੀਤ ਸਿੰਘ, ਮੈਂ ਤੇ ਹਰਜਿੰਦਰ ਸਿੰਘ ਜਿੰਦਾ ਇੱਥੇ ਆਇਆ ਕਰਦੇ ਸਨ। ਕਈ ਵਾਰ ਸਾਰੇ ਵੀ ਇਕੱਠੇ ਹੋ ਜਾਂਦੇ ਤੇ ਰਾਤ ਤੱਕ ਬੜੀਆਂ ਖੁੱਲ੍ਹ ਕੇ ਗੱਲਾਂ ਕਰਦੇ। ਭੈਣ ਜੀ ਹੋਰੀਂ ਸਦਾ ਕੁਝ ਨਾ ਕੁਝ ਬਣਾਈ ਰੱਖਦੇ ਤੇ ਸਦਾ ਹੀ ਗੱਲਬਾਤ ਵਿੱਚ ਸ਼ਾਮਲ ਹੁੰਦੇ। ਕਿਸੇ ਨੂੰ ਵੀ ਉਹਨਾਂ ਤੇ ਕੋਈ ਸ਼ੱਕ ਨਹੀਂ ਸੀਗਾ। ਸਾਡਾ ਕਾਫੀ ਅਸਲਾ ਉੱਥੇ ਪਿਆ ਸੀ। ਅਸੀਂ ਇੱਕ ਗੱਡੀ ਵੀ ਉਹਨਾਂ ਦੇ ਗੈਰਜ ਵਿੱਚ ਲਾਈ ਰੱਖਦੇ ਸੀ। ਰਬੈਰੋ ਤੇ ਹਮਲੇ ਵਕਤ ਅਸੀਂ ਲਗਾਤਾਰ ਕੋਈ 3 ਕੁ ਹਫ਼ਤੇ ਇੱਥੇ ਰਹੇ। ਲੁਧਿਆਣੇ ਬੈਂਕ ਡਕੈਤੀ ਵੇਲੇ ਵੀ ਅਸੀਂ ਇੱਥੇ ਇਕੱਠੇ ਹੁੰਦੇ ਸਾਂ। ਕੋਈ 50-60 ਲੱਖ ਰੁਪਈਆ ਵੀ ਇੱਥੇ ਹੀ ਕਈ ਮਹੀਨੇ ਪਿਆ ਰਿਹਾ। ਭਾਜੀ ਸਾਡੇ ਕੰਮਾਂ ਬਾਰੇ ਸੁਣ ਕੇ ਬਹੁਤ ਖੁਸ਼ ਹੁੰਦੇ ਤੇ ਜਿੰਨਾ ਚਿਰ ਅਸੀਂ ਕਾਮਯਾਬ ਨਾ ਹੁੰਦੇ ਤਾਂ ਅਰਦਾਸ ਕਰਦੇ ਰਹਿੰਦੇ। ਕਈ ਵਾਰ ਜਦੋਂ ਉਹ ਬਹੁਤ ਬਿਮਾਰ ਹੋ ਜਾਂਦੇ, ਅਸੀਂ ਉਹਨਾਂ ਦੇ ਦੁਆਲੇ ਦੇਰ ਰਾਤ ਤੱਕ ਬੈਠੇ ਰਹਿੰਦੇ ਅਤੇ ਫਿਰ ਉਹ ਠੀਕ ਹੋਣ ਤੇ ਸਾਨੂੰ ਸੌਂ ਜਾਣ ਲਈ ਕਹਿੰਦੇ। ਭੈਣ ਜੀ ਵੱਧ ਤੋਂ ਵੱਧ ਸਮਾਂ ਉਹਨਾਂ ਕੋਲ ਰਹਿੰਦੇ ਸਨ। ਆਪਣੀ ਜ਼ਿੰਦਗੀ ਦੇ ਆਖਰੀ ਦੌਰ ਵਿੱਚ ਭਾਜੀ ਬਹੁਤ ਸੰਤੁਸ਼ਟ ਸਨ ਕਿ ਉਹ ਪੰਥ ਲਈ ਕੁਝ ਕੰਮ ਕਰ ਰਹੇ ਨੇ। ਉਹ ਸਾਨੂੰ ਦਸਵੰਧ ਵੀ ਦਿੰਦੇ ਤੇ ਹੋਰ ਵੀ ਕਹਿੰਦੇ ਵੀ ਜਦੋਂ ਵੀ ਕੋਈ ਜ਼ਰੂਰਤ ਹੋਵੇ ਦੱਸ ਦਿਓ, ਬਹੁਤ ਕੁਝ ਹੈ, ਪਰ ਸਾਨੂੰ ਕਦੇ ਇਹੋ ਜਿਹੀ ਕੋਈ ਲੋੜ ਨਹੀਂ ਪਈ। ਜਦੋਂ ਅਸੀਂ ਉੱਥੇ ਹੁੰਦੇ ਤਾਂ ਭੈਣ ਜੀ ਹੋਰੀਂ ਬਹੁਤ ਘੱਟ ਸੌਂਦੇ ਸਨ। ਉਹਨਾਂ ਨੇ ਕਿਹਾ ਹੋਇਆ ਸੀ ਵੀ ਜੇ ਕਿਤੇ ਇੱਥੇ ਪੁਲਿਸ ਆ ਜਾਵੇ, ਤੁਸੀਂ ਸਾਡੇ ਬਾਰੇ ਬਿਲਕੁਲ ਨਹੀਂ ਸੋਚਣਾ, ਜਿਵੇਂ ਮਰਜ਼ੀ ਇੱਥੋਂ ਨਿਕਲਣਾ। ਸੰਨ 86-87 ਵਿੱਚ ਸਾਡਾ ਇੱਥੇ ਕਾਫੀ ਆਉਣ ਜਾਣ ਰਿਹਾ। ਫਿਰ ਚਰਨਜੀਤ ਸਿੰਘ, ਮਥੁਰਾ ਸਿੰਘ ਦੀ ਸ਼ਹਾਦਤ ਤੇ ਹਰਜਿੰਦਰ ਸਿੰਘ ਜਿੰਦੇ ਦੇ ਫੜੇ ਜਾਣ ਤੋਂ ਬਾਅਦ ਮੈਂ ਉੱਥੇ ਨਹੀਂ ਗਿਆ ਤੇ ਮੈਨੂੰ ਪਤਾ ਲੱਗਿਆ ਕਿ ਉਹ ਫਿਰ ਇੰਗਲੈਂਡ ਚਲੇ ਗਏ। ਇਹੋ ਜਿਹੇ ਪਰਿਵਾਰਾਂ ਦਾ ਸੰਘਰਸ਼ ਨੂੰ ਬਹੁਤ ਵੱਡਾ ਸਹਾਰਾ ਸੀ, ਜਿਹੜਾ ਆਪਣਾ ਸਭ ਕੁਝ ਦਾਅ ਤੇ ਲਾ ਕੇ ਸਾਡੇ ਨਾਲ ਖੜ੍ਹੇ ਤੇ ਅਤੇ ਸਾਨੂੰ ਸਾਂਭਿਆ ਤੇ ਪਰਿਵਾਰ ਵਾਂਗ ਪਿਆਰ ਦਿੱਤਾ। ਇਸ ਪਰਿਵਾਰ ਦੀ ਇਹ ਸੇਵਾ ਕਿੱਥੇ ਲਿਖੀ ਜਾਵੇਗੀ ਤੇ ਇਹੋ ਜਿਹੇ ਹੋਰ ਅਨੇਕਾਂ ਪਰਿਵਾਰ ਨੇ ਜਿਨ੍ਹਾਂ ਨੇ ਸਿਦਕ ਤੇ ਸਬਰ ਨਾਲ ਸੇਵਾ ਕੀਤੀ ਅਤੇ ਸਾਡੇ ਲਈ ਦੁਆਵਾਂ ਕੀਤੀਆਂ। ਇੱਕ ਵਾਰ ਭੈਣ ਜੀ ਹੋਰਾਂ ਨੇ ਦੱਸਿਆ ਕਿ ਪਾਰਟੀ ਵਿੱਚ ਕਿਸੇ ਹਿੰਦੂ ਡਾਕਟਰ ਨੇ ਉਹਨਾਂ ਨਾਲ ਗਲਤ ਵਿਵਹਾਰ ਕੀਤਾ। ਉਹ ਕਾਫੀ ਪਰੇਸ਼ਾਨ ਸੀ ਕਿ ਉਹਦੀ ਜੁਰਤ ਕਿਵੇਂ ਹੋਈ, ਉਸ ਨੇ ਇਸ ਤਰ੍ਹਾਂ ਕਿਵੇਂ ਸੋਚਿਆ। ਹਰਜਿੰਦਰ ਸਿੰਘ ਜਿੰਦਾ ਵੀ ਗੱਲ ਸੁਣ ਕੇ ਕਾਫੀ ਭਾਵੁਕ ਹੋ ਗਿਆ ਤੇ ਕਹਿਣ ਲੱਗਾ ਕਿ ਇਸ ਬੰਦੇ ਨੂੰ ਸੋਧਣਾ ਹੈ, ਐਸੇ ਤਰੀਕੇ ਨਾਲ ਸੋਧਦੇ ਹਾਂ ਜਿਹੜਾ ਕੋਈ ਸ਼ੱਕ ਨਾ ਪਵੇ। ਜਿੰਦੇ ਦੀ ਗੱਲ ਸੁਣ ਕੇ ਭੈਣ ਜੀ ਹੱਸ ਪਏ ਤੇ ਥੋੜ੍ਹਾ ਠਹਿਰ ਕੇ ਕਿਹਾ ਕਿ ਉਹਦੇ ਨਾਲ ਮੈਂ ਆਪੇ ਨਜਿੱਠ ਲਊਂ, ਤੁਹਾਡੇ ਕੰਮ ਬਹੁਤ ਵੱਡੇ ਨੇ, ਇਹ ਤਾਂ ਮਾਮੂਲੀ ਗੱਲਾਂ ਨੇ। ਕਈ ਵਾਰ ਉਹ ਸਾਡੇ ਨਾਲ ਗੱਡੀ ਵਿੱਚ ਬੈਠ ਕੇ ਵੀ ਚਲੇ ਜਾਂਦੇ ਤਾਂ ਕਿ ਕਿਸੇ ਨੂੰ ਸਾਡੇ ਉੱਤੇ ਆਉਣ ਜਾਣ ਉੱਤੇ ਸ਼ੱਕ ਨਾ ਹੋਵੇ। ਉਹ ਦੱਸਦੇ ਹੁੰਦੇ ਸਨ ਕਿ ਉੱਚੇ ਤਬਕੇ ਦੀਆਂ ਹਿੰਦੂ ਔਰਤਾਂ ਵਿੱਚ ਸਿੰਘਾਂ ਬਾਰੇ ਕਈ ਤਰ੍ਹਾਂ ਦੀਆਂ ਧਾਰਨਾਵਾਂ ਬਣਾਈਆਂ ਗਈਆਂ ਨੇ। ਪ੍ਰਮੁੱਖ ਧਾਰਨਾ ਇਹੋ ਸੀ ਕਿ ਖਾੜਕੂ ਵਹਿਸ਼ੀ ਅਤੇ ਮੁਜਰਮ ਲੋਕ ਨੇ ਜੋ ਪਾਕਿਸਤਾਨ ਦੇ ਹੱਥ ਠੋਕੇ ਨੇ। ਦੂਜੀ ਧਾਰਨਾ ਇਹ ਸੀ ਕਿ ਇਹ ਬੰਦੇ ਸਮਾਜ ਤੇ ਦੇਸ਼ ਲਈ ਖਤਰਾ ਨੇ ਤੇ ਇਹਨਾਂ ਨੂੰ ਕਿਵੇਂ ਵੀ ਮਾਰਨਾ ਜ਼ਰੂਰੀ ਹੈ ਤੇ ਜਾਇਜ਼ ਵੀ। ਇੱਕ ਦੋ ਵਾਰੀ ਉਹ ਜਿੰਦੇ ਨੂੰ ਵੀ, ਉਸ ਦਾ ਨਾਂ ਉੱਥੇ ਵਿੱਕੀ ਸੀ, ਉਸ ਨੂੰ ਆਪਣਾ ਭਰਾ ਬਣਾ ਕੇ ਸ਼ਹਿਰੀ ਇਕੱਠਾਂ ਵਿੱਚ ਇਹ ਵਿਖਾਉਣ ਲਈ ਲੈ ਕੇ ਗਏ ਸਨ ਕਿ ਉਹ ਲੋਕ ਕਿਵੇਂ ਸੋਚਦੇ ਨੇ।
ਹਰਜਿੰਦਰ ਸਿੰਘ ਨੇ ਵਾਪਸ ਆ ਕੇ ਬਹੁਤ ਹੈਰਾਨੀ ਨਾਲ ਤਜਰਬਾ ਅਤੇ ਅੰਦਾਜ਼ੇ ਸਾਂਝੇ ਕੀਤੇ ਕਿ ਇਹ ਕਿਹੋ ਜਿਹੇ ਬਣਾਉਟੀ ਲੋਕ ਨੇ। ਉਹਨਾਂ ਦਿਨਾਂ ਵਿੱਚ ਇੱਕ ਕਾਮਰੇਡ ਆਗੂ ਜੋ ਸੰਘਰਸ਼ ਖਿਲਾਫ ਬਹੁਤ ਮਾੜਾ ਬੋਲਦਾ ਸੀ ਤੇ ਸ਼ਰੇਆਮ ਵੰਗਾਰਦਾ ਸੀ, ਉਸ ਨੂੰ ਕਮਾਂਡੋ ਫੋਰਸ ਦੇ ਸਿੰਘਾਂ ਨੇ ਸੋਧ ਦਿੱਤਾ ਤਾਂ ਅਖਬਾਰਾਂ ਵਿੱਚ ਬਹੁਤ ਰੌਲਾ ਪਿਆ। ਉਹਦਾ ਨਾਂ ਚੰਨਣ ਸਿੰਘ ਧੂਤ ਸੀ। ਉਹ ਬਹੁਤ ਸਮਾਂ ਇੰਗਲੈਂਡ ਵਿੱਚ ਰਿਹਾ ਸੀ ਤੇ ਉੱਥੇ ਉਹਦਾ ਕਾਮਿਆਂ ਲਈ ਅਤੇ ਗਰੀਬਾਂ ਲਈ ਸੰਘਰਸ਼ ਵਿੱਚ ਕਾਫੀ ਯੋਗਦਾਨ ਸੀ। ਭਾਜੀ ਉਸ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸਨ। ਉਹਦੇ ਮਰਨ ਤੇ ਭਾਜੀ ਨੂੰ ਬਹੁਤ ਉਦਾਸੀ ਹੋਈ। ਉਹਨਾਂ ਨੇ ਸਾਨੂੰ ਪੁੱਛਿਆ ਵੀ ਕਿ ਇਹ ਕਿਉਂ ਮਾਰਿਆ। ਅਸੀਂ ਸਿੰਘਾਂ ਤੋਂ ਪਤਾ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਸਟੇਜਾਂ ਤੇ ਚੜ੍ਹ ਕੇ ਨਾ ਸਹਿਣਯੋਗ ਭਾਸ਼ਾ ਵਿੱਚ ਗਾਲਾਂ ਕੱਢਦਾ ਹੈ ਅਤੇ ਲੋਕਾਂ ਨੂੰ ਕਹਿੰਦਾ ਵੀ ਇਹਨਾਂ ਦਰਿੰਦਿਆਂ ਨੂੰ ਆਪ ਫੜ ਕੇ ਮਾਰੋ। ਸ਼ਾਇਦ ਉਹਨੂੰ ਗੁਰਦੇਵ ਸਿੰਘ ਦੇਬੂ ਦੇ ਸਾਥੀਆਂ ਨੇ ਸੋਧਿਆ ਸੀ। ਉਹਦਾ ਕਹਿਣਾ ਸੀ ਵੀ ਪਹਿਲਾਂ ਅਸੀਂ ਇਹਦੇ ਘਰ ਵਾਲਿਆਂ ਨੂੰ ਅਤੇ ਇਸ ਨੂੰ ਕਈ ਸੁਨੇਹੇ ਭੇਜੇ ਕਿ ਇਸ ਤਰ੍ਹਾਂ ਬੋਲ ਨਾ ਬੋਲੇ, ਪਰ ਉਹ ਹੋਰ ਵੀ ਵੱਧ ਚੜ੍ਹ ਕੇ ਬੋਲਦਾ ਗਿਆ। ਉਸਨੇ ਸਾਨੂੰ ਮਜਬੂਰ ਕਰ ਦਿੱਤਾ ਤੇ ਸਾਨੂੰ ਇਹ ਮਾਰਨਾ ਪਿਆ। ਇਹ ਸੁਣ ਕੇ ਭਾਜੀ ਨੇ ਕਿਹਾ ਵੀ ਇਹਨੇ ਐਦਾਂ ਹੀ ਕਰਨਾ ਸੀ, ਜਿੱਥੇ ਸਿਰ ਅੜਾ ਲੈਂਦਾ ਸੀ ਸੁਣਦਾ ਨਹੀਂ ਸੀਗਾ। ਅਫਸੋਸ ਦੀ ਗੱਲ ਹੈ ਵੀ ਇਹ ਸਾਰੀ ਉਮਰ ਸਰਕਾਰ ਦੇ ਖਿਲਾਫ ਜੂਝਦਾ ਰਿਹਾ, ਪਰ ਹੁਣ ਇਹ ਆਪਣੇ ਹੱਥੀਂ ਸਰਕਾਰ ਦੇ ਪਾਲੇ ਵਿੱਚ ਮਰਿਆ। ਭਾਜੀ ਦਾ ਵਿਚਾਰ ਸੀ ਵੀ ਤੁਸੀਂ ਇਹਨਾਂ ਲੋਕਾਂ ਨੂੰ ਜਾਬਤੇਬੱਧ ਤਰੀਕੇ ਨਾਲ ਨਜ਼ਰ ਅੰਦਾਜ਼ ਕਰੋ, ਆਪਣੀ ਊਰਜਾ ਇਹਨਾਂ ਤੇ ਨਾ ਲਾਓ। ਇਹਨਾਂ ਨੇ ਬਹੁਤ ਗਲਤ ਰਾਹ ਚੁਣ ਲਿਆ, ਇਹਨਾਂ ਨੂੰ ਹੁਣ ਆਪ ਪਤਾ ਨਹੀਂ ਲੱਗਦਾ ਕਿ ਕੀ ਕਰੀਏ। ਜੇ ਤੁਸੀਂ ਇਹਨਾਂ ਖਿਲਾਫ ਕਾਰਵਾਈ ਕਰੋਗੇ ਤਾਂ ਸਰਕਾਰ ਇਹਨਾਂ ਨੂੰ ਤੁਹਾਡੇ ਖਿਲਾਫ ਸੌਖਿਆਂ ਹੀ ਵਰਤ ਲਵੇਗੀ। ਉਹਨਾਂ ਦੀ ਗੱਲ ਸੱਚ ਸਾਬਤ ਹੋਈ। ਉਵੇਂ ਹੀ ਹੋਇਆ। ਇਹ ਆਪਣੇ ਹੱਡੀਂ ਰਚ ਚੁੱਕੀ ਸੰਘਰਸ਼ ਦੀ ਸ਼੍ਰੇਸ਼ਟਤਾ ਦੀ ਹੈਂਕੜ ਕਾਰਨ ਸਾਡੇ ਖਿਲਾਫ ਬਹੁਤ ਨੀਵੇਂ ਪੱਧਰ ਤੇ ਆ ਕੇ ਲੜੇ। ਜਿਸ ਸਰਕਾਰ ਨੂੰ ਸਾਰੀ ਉਮਰ ਨਿੰਦਦੇ ਰਹੇ, ਆਖਰ ਉਸ ਤੋਂ ਹਥਿਆਰ ਵੀ ਲਏ ਅਤੇ ਤਨਖਾਹਾਂ ਵੀ ਲਈਆਂ। ਇਹ ਬੜੇ ਅਫਸੋਸ ਦੀ ਗੱਲ ਹੈ ਵੀ ਸਾਡੇ ਹੱਥੋਂ ਇਹਨਾਂ ਦੇ ਕਤਲ ਹੋਏ, ਪਰ ਇਹਨਾਂ ਵਿੱਚ ਇਹਨਾਂ ਦਾ ਕਸੂਰ ਬਹੁਤ ਜ਼ਿਆਦਾ ਹੈ। ਜਿਸ ਹਕੂਮਤ ਲਈ ਉਹ ਸਾਡੇ ਖਿਲਾਫ ਲੜੇ, ਅੱਜ ਉਹੀ ਹਕੂਮਤ ਇਹਨਾਂ ਨੂੰ ਪੂਰੀ ਤਰ੍ਹਾਂ ਮਧੋੜ ਰਹੀ ਹੈ ਤੇ ਬਿਲਕੁਲ ਜੜ੍ਹੋਂ ਪੁੱਟ ਰਹੀ ਹੈ। ਭਾਰਤ ਦੀਆਂ ਖੱਬੀਆਂ ਧਿਰਾਂ ਚੋਂ ਕੁਝ ਹਿੱਸਾ ਸਾਨੂੰ ਸਮਝਦਾ ਸੀ ਤੇ ਉਹਨਾਂ ਨਾਲ ਸਾਡੇ ਚੰਗੇ ਸੰਬੰਧ ਰਹੇ ਹਨ, ਪਰ ਪੰਜਾਬ ਵਿੱਚ ਖੱਬੀ ਧਿਰ ਦਾ ਵੱਡਾ ਹਿੱਸਾ ਦੇਸ਼ ਦੇ ਨੁਮਾਇੰਦਾ ਰਾਜਸੀ ਦਲਾਂ ਕਾਂਗਰਸ ਅਤੇ ਬੀਜੇਪੀ ਨਾਲੋਂ ਵੀ ਵੱਧ ਕੇ ਸਿੱਖਾਂ ਅਤੇ ਪੰਜਾਬ ਖਿਲਾਫ ਭੁਗਤਿਆ ਹੈ। ਪੰਥਕ ਏਕਤਾ ਅਤੇ ਧਰਮ ਨਿਰਪੱਖਤਾ ਦੇ ਢਹੇ ਚੜ੍ਹ ਕੇ ਇਹਨਾਂ ਨੇ ਪੰਥ ਤੇ ਪੰਜਾਬ ਦਾ ਵਿਰੋਧ ਕੀਤਾ ਤੇ ਹੁਣ ਉਹੀ ਰਾਜ ਇਹਨਾਂ ਨੂੰ ਇਹਨਾਂ ਦੀ ਥਾਂ ਦਿਖਾ ਰਿਹਾ। ਦੋਸਤੋ, ਇਹ ਸੀ ਉਸ ਪਰਿਵਾਰ ਦੀ ਗਾਥਾ ਜੋ ਬਾਹਰੋਂ ਇੱਥੇ ਆਇਆ ਸਪੈਸ਼ਲੀ ਖਾੜਕੂ ਸਿੰਘਾਂ ਦੀ ਮਦਦ ਕਰਨ ਵਾਸਤੇ, ਉਹਨਾਂ ਦੀ ਸੇਵਾ ਕਰਨ ਵਾਸਤੇ। ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।